ਬਸ ਕਰੋ ਮੰਮੀ ਹੁਣ। ਹਾਂਜੀ। ਨਹੀਂ, ਮੈਂ ਤਾਂ ਲੜਨ ਨਹੀਂ ਡਈ, ਬਹਿਸਣ ਨਹੀਂ ਡਈ, ਮੈਂ ਓਦਾਂ ਵਿਹਾਰੀ ਗੱਲ ਕੀਤੀ ਆ ਕਿ ਹੋਰ ਕੀ ਦੱਸ ਕਰੇ ਬੋ। ਆਹੋ। ਨਾਲੇ ਮੰਮੀ, ਧੀ ਪੁੱਤ ਚੰਗਾ ਮਿਲਿਆ ਨਾ, ਕਦਰ ਕਰ ਲਓ। ਐਵੇਂ ਨਾ ਆਪੀ ਬੁਰੇ ਬਣੀ ਰੱਖੋ ਕਿਸੇ ਦੀ ਇੱਕ ਦੇ ਮੂੰਹ ਤੇ ਕੀਤੀ ਗੱਲ ਨਾ। ਨਹੀਂ, ਤੇ ਉਹਨੇ ਤੁਹਾਡੇ ਨਾਲ ਜੇ ਉਦੋਂ ਦੀ ਫੋਨ ਤੇ ਗੱਲ ਕੀਤੀ, ਦੁਬਾਰਾ ਉਹਨੇ ਤੁਹਾਨੂੰ ਫੋਨ ਕੀਤਾ ਕੋਈ? ਆਹ ਤੇ ਨਹੀਂ ਕੀਤਾ ਤੇ ਫਿਰ ਕਾਹਲੀ ਗੱਲ ਇੰਨੀ ਦਿਮਾਗ 'ਚ ਬਿਠਾਈ ਆ? ਠੀਕ ਆ। ਨਹੀਂ, ਨਹੀਂ, ਨਹੀਂ। ਹੁਣ ਮੈਂ ਚੇਤੇ ਰੱਖਿਓ, ਹੁਣ ਕੋਈ ਵੱਧ ਘੱਟ ਗੱਲ ਨਾ ਕਰਿਓ। ਆਹੋ। ਅੱਛਾ, ਅੱਛਾ, ਅੱਛਾ। ਡੈਡੀ ਆ ਗਏ? ਠੀਕ। ਚੱਲ ਕੋਈ ਨਹੀਂ, ਦੇ ਲਓ ਫਿਰ ਰੋਟੀ। ਆਹੋ, ਨਹੀਂ, ਨਹੀਂ, ਦੇ ਲਓ ਰੋਟੀ, ਮੈਂ ਵੀ ਫਿਰ ਉਹ ਥੱਲੇ ਵੇਖਦੀ ਆ ਮੰਮੀ ਨਾ ਚਾਹ ਚੂ ਬਣਾਉਣ ਪੀਣੀ ਹੋਊਗੀ ਤੇ ਪੁੱਛ ਲੈਣੀ ਆ, ਬਣਾ ਕੇ ਦੇ ਦਿੰਨੀ ਆ। ਠੀਕ ਆ, ਠੀਕ ਆ। ਚਲੋ ਠੀਕ ਆ ਫਿਰ। ਸਤਿ ਸ਼੍ਰੀ ਅਕਾਲ। ਕਿਆ ਜੇ ਆਏ ਆ ਨਾ ਘਰ, ਹੁਣ ਤੇ ਮੈਂ ਅਰਦਾਸ ਕਰਦੀ ਮੰਮੀ ਦੇ ਦਿਮਾਗ ਚੋਂ ਗੱਲ ਕੱਢ ਦੇ ਤੇ ਮੰਮੀ ਵੱਧ ਘੱਟ ਗੱਲ ਨਾ ਕਰੇ ਮਾਸੀ ਜੀ ਨਾਲ, ਕਿਉਂਕਿ ਉਹਨਾਂ ਦਾ ਸੁਭਾਅ ਬੜਾ ਵਧੀਆ ਆ, ਭਾਬੀ ਵਾਂਗੂ ਠੰਡੇ ਧੀਰੇ ਆ। ਤੇ ਉਹ ਨਾ ਇੱਕ ਮੂੰਹ ਤੇ ਗੱਲ ਮੰਮੀ ਕਹਿ ਦੇ ਤੇ ਐਵੇਂ ਰਿਸ਼ਤੇਦਾਰੀ ਚ ਏਦਾਂ ਫਿੱਕ ਜਿਹੀ ਪੈ ਜਾਂਦੀ ਆ, ਫਿਰ ਉਹ ਗੱਲ ਜਿਹੀ ਨਹੀਂ ਰਹਿੰਦੀ। ਹੁਣ ਮੈਂ ਤੇ ਕਹਿ ਤਾ ਆ, ਹੁਣ ਰੱਬ ਮਿਹਰ ਕਰੇ ਮੰਮੀ ਮੇਰੀ ਗੱਲ ਮੰਨ ਲੇ ਤੇ ਆਪਣਾ ਘਰ ਜਿਹੜਾ ਨਾ ਜੁੜਿਆ ਤੇ ਜੁੜਿਆ ਰਵੇ, ਤਮਾਸ਼ੇ ਨਾ ਹੀ ਲਾਵੇ। ਚੱਲ ਵੇਖਦੀ ਆ ਮੰਮੀ ਥੱਲੇ ਚਾਹ ਚੂਹ ਨਾ ਪੀਣੀ ਹੋਵੇ, ਬਣਾ ਕੇ ਦਵਾਂ, ਪੁੱਛਾਂ।
ਮੰਮੀ ਚਲੇ ਗਏ ਨੇ ਤੇ ਮੈਂ ਚੱਲ ਇੱਧਰ ਨੂੰ ਆ ਗਈ ਹਾਂ, ਪਰ ਮੇਰਾ ਨਾ ਅੱਜ ਜੀ ਜਿਹਾ ਨਹੀਂ ਲੱਗਣ ਡਿਆ। ਬੱਚੇ ਤੇ ਚਲੋ ਪੜ੍ਹ ਕੇ ਚਲੇ ਗਏ ਐ, ਮੰਮੀ ਨਾਲ ਆ ਵੀ ਵਾਹਵਾ ਰੌਣਕ ਜਿਹੀ ਲੱਗੀ ਸੀ। ਇੱਕ ਤੇ ਨਾ ਜੀਵਨ ਭਾਬੀ ਨੇ ਨਾ ਬਹੁਤਾ ਹੀ ਦੁਖੀ ਕੀਤਾ। ਜੇ ਮੰਮੀ 2 ਦਿਨ ਵਾਸਤੇ ਆ ਹੀ ਗਈ ਆ ਤੇ ਕਿਹੜੀ ਆਖਰ ਆ ਗਈ ਆ? ਫੋਨ ਤੇ ਫੋਨ ਚਾੜਿਆ ਸੀ ਕਿ ਮੰਮੀ ਆ ਜਾ, ਆ ਜਾ, ਮੈਂ ਵਿਆਹ ਜਾਣਾ। ਅੱਗੇ ਤੇ ਪੇਕਿਆਂ ਤੇ ਵਿਆਹ ਤੇ ਮੰਮੀ ਨੂੰ ਕਦੀ ਲੈ ਕੇ ਨਹੀਂ ਗਈ। ਅੱਜ ਤੈਨੂੰ ਕਿੱਥੋਂ ਚੇਤਾ ਆ ਗਿਆ ਮੰਮੀ ਨੂੰ ਲੈ ਕੇ ਜਾਣ ਦਾ? ਚਲਾਕ ਤੇ ਬਥੇਰੀ ਹੈ, ਮੈਨੂੰ ਲੱਗਦਾ ਜਾਣਾ ਜੁਣਾ ਇਹਨੇ ਕਿਤੇ ਨਹੀਂ ਹੈ। ਇਹਨੂੰ ਇਹੀ ਆ ਕਿ ਮੈਨੂੰ ਕੰਮ ਕਰਨਾ ਪੈਣ ਡਿਆ, ਝਾੜੂ ਪੋਚਾ ਵੀ ਕਰਨਾ ਪੈਣ ਡਿਆ, ਰੋਟੀ ਵੀ ਵੀਰ ਜੀ ਦੀ ਬਣਾਉਣੀ ਪੈਣ ਦੀ ਰੋਜ਼ ਦੇ, ਤਾਂ ਹੀ ਇਹ ਨਾ ਜ਼ਿਆਦਾ ਚਾਂਬੜੀ ਫਿਰਨ ਦੀ ਹੈ। ਇਹਦਾ ਤੇ ਮੈਂ ਹਿਸਾਬ ਲਾਊਂ ਕੋਈ ਨੀ ਚੰਗੀ ਤਰ੍ਹਾਂ। ਹੁਣ ਮੈਂ ਜਾਣਾ ਤੇ ਹੈ ਨਹੀਂ ਨਾ ਪੇਕੇ, ਮੈਂ ਕਿਹੜੇ ਮੂੰਹ ਨਾਲ ਜਾਵਾਂ? ਅਗਲਾ ਮੈਨੂੰ ਸੌ ਸੌ ਗੱਲਾਂ ਕਰਦਾ Lakhbir ਕਿ ਤੇਰੀ ਭਾਬੀ ਤੈਨੂੰ ਬੋਲਦੀ ਕਿੱਦਾਂ ਹੈ। ਮੈਂ ਤੇ ਨਹੀਂ ਹੁਣ ਵੜਦੀ, ਜੋ ਮਰਜ਼ੀ ਹੋ ਜਾਏ। ਓਦਾਂ ਨਾ ਇੱਕ ਗੱਲ ਹੈਗੀ ਆ, ਵਾਹਵਾ ਰੌਣਕ ਜਿਹੀ ਲੱਗੀ ਸੈਂਟਰ ਦੀਦੀ ਨਾਲ। ਦੀਦੀ ਆ ਜਾਂਦੇ ਸੀ, ਨਾਲੇ ਤਾਂ ਆਪਾਂ ਗੱਲਾਂ ਬਾਤਾਂ ਕਰ ਲਈਦੀਆਂ ਸੀ ਤੇ ਨਾਲੇ ਬੱਚਿਆਂ ਨੂੰ ਪੜ੍ਹਾ ਪੜੂ ਲਈਦਾ ਸੀ। ਦੀਦੀ ਚਲੇ ਗਏ ਆ ਤੇ ਮੈਂ ਵੀ ਇਕੱਲੀ ਰਹਿ ਗਈ ਆ। ਮੰਮੀ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ।
ਮੰਮੀ ਦਾ ਤੇ ਸੁਭਾਅ ਹੀ ਬਦਲ ਗਿਆ ਹੈ। ਪਤਾ ਨਹੀਂ ਮੰਮੀ ਨੂੰ ਹੋਇਆ ਕੀ ਹੈ। ਮੈਨੂੰ ਪਤਾ ਲੱਗਿਆ ਨਾ ਮੰਮੀ ਕਿਹੜੀ ਗੱਲ ਏਦਾਂ ਕਰਦੇ ਆ, ਫਿਰ ਤੇ ਚੱਲ ਮੈਂ ਗੱਲ ਮੰਮੀ ਦੇ ਨਾਲ ਕਰ ਲਾਂ। ਉਹ ਕੋਈ ਨੀ, ਮੈਨੂੰ ਪਤਾ ਲੱਗਦਾ ਉਹ ਸੋਨੇ ਦੀ ਗੱਲ ਕਰਕੇ ਕਰਨ ਦੇ ਆ। ਚੱਲ ਕੋਈ ਨੀ, ਬਾਕੀ ਕੋਈ ਨੀ, ਕਈ ਵਾਰ ਬੰਦੇ ਦਾ ਨਾ ਸੁਭਾਅ 'ਚ ਫਰਕ ਪੈ ਹੀ ਜਾਂਦਾ ਹੈ, ਕਿੱਡੀ ਕਿਹੜੀ ਗੱਲ ਆ। ਬਾਕੀ ਮੇਰੇ ਨਾਲ ਅੱਜ ਤੱਕ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ, ਗਾਂਹ ਵੀ ਦੇਣਗੇ। ਤੇ ਉਦਾਂ ਮੰਮੀ ਨਾਲ ਰੌਣਕ ਲੱਗੀ ਸੀ, ਸੂਟ ਤੇ ਮੰਮੀ ਨੂੰ ਬਣਾ ਕੇ ਦੇਣਾ ਸੀ, ਪਰ ਨਾ ਮੰਮੀ ਨੇ ਜਲਦਬਾਜ਼ੀ ਕਰ ਲਈ ਹੈ। ਤੇ ਮੈਂ ਲਖਬੀਰ ਨੂੰ ਕਹੂੰਗੀ ਕਿ ਹੁਣ ਏਦਾਂ ਕਰਦੇ, ਸੂਟ ਆਪਾਂ ਬਣਾ ਲਿਆਵਾਂਗੇ, ਪਰ ਮੰਮੀ ਨੂੰ ਫੜਾਉਣ ਜਾਣ ਦਾ ਹੀ ਪੰਗਾ ਹੈ ਨਾ। ਚੱਲ ਕੋਈ ਨੀ, ਖੈਰ ਸਲਾਹ ਕਿਤੇ ਸੂਟ ਦੀ, ਫੇਰ ਕਿਤੇ ਮੰਮੀ ਆਉਣਗੇ ਨਾ, ਦੇ ਦਾਂਗੇ ਸੂਟ, ਉਦੋਂ ਦੋ ਬਣਾ ਦਾਂਗੇ ਇਕੱਠੇ। ਹੁਣ ਮੰਮੀ ਨੂੰ ਕਹਿਣ ਦਾ ਵੀ ਫਾਇਦਾ ਨਹੀਂ, ਹਜੇ ਹੁਣੇ ਤੇ ਦੀਦੀ ਨੂੰ ਸੂਟ ਬਣਾ ਕੇ ਦਿੱਤੇ, ਨਾਲੇ ਸਹਿਜ ਨੂੰ। ਪੈਸੇ ਕਿਹੜੇ ਦਰਖਤਾਂ ਤੇ ਲੱਗੇ ਆ? ਪੈਸੇ ਤੇ ਆ ਜਾ ਕੇ ਫਿਰ ਕਮਾਈ ਜਿਹੜੀ ਕਰਨੀ ਆ, ਮੇਰੇ ਬੰਦੇ ਨੇ ਕਰਨੀ ਜਾਂ ਡੈਡੀ ਨੇ ਕਰਨੀ, ਉਹੀ ਆ ਨਾ। ਚਲ ਕੋਈ ਨੀ, ਓਦਾਂ ਰੌਣਕ ਜਿਹੀ ਸੀ, ਹੁਣ ਤੇ ਰੌਣਕ ਹੀ ਖਤਮ ਜਿਹੀ ਹੋ ਗਈ ਆ, ਇਕੱਲੀ ਬੈਠੀ ਰਹਿੰਦੀ ਆ। ਤੇ ਨਾ ਤੇ ਚਾਹ ਪੀਣ ਦਾ ਕੋਈ ਸਵਾਦ ਆਉਂਦਾ, ਨਾ ਕੋਈ ਰੋਟੀ ਖਾਣ ਦਾ ਸਵਾਦ ਆਉਂਦਾ ਏ। ਹੁਣ ਇਹਨਾਂ ਨੂੰ ਕਰਦੀ ਆ ਫੋਨ ਕਿ ਆ ਜਾਓ ਤੇ ਮੈਨੂੰ ਲੈ ਜਾਓ, ਬੱਚੇ ਤੇ ਪੜ੍ਹ ਕੇ ਚਲੇ ਗਏ ਆ, ਤੇ ਜਾ ਕੇ ਕੋਈ ਕੰਮ ਕਾਰ ਕਰੀਏ। ਅੱਜ ਤਾਂ ਨਾ ਸਾਗ ਖਾਣ ਦਾ ਵੀ ਜੀ ਕਰਨ ਡਿਆ, ਤੇ ਨਾ ਸਾਗ ਤੋੜ ਕੇ ਲੈ ਕੇ ਜਾਂਦੇ ਆ ਰਸਤੇ 'ਚ ਆਪਣੀ ਬੰਬੀ ਤੋਂ, ਸਾਗ ਬਣਾਉਂਦੀ ਆ। ਨਾਲੇ ਮੰਮੀ ਨੇ ਵੀ ਖੁਸ਼ ਹੋ ਜਾਣਾ, ਲੈ ਅੱਜ ਤੇ ਵਧੀਆ ਹੋ ਗਿਆ ਤੂੰ ਸਾਗ ਲਿਆਈ, ਮੇਰਾ ਤੇ ਜੀ ਕਰਨ ਡਿਆ ਸੀ ਖਾਣ ਦਾ। ਤੇ ਸਾਗ ਤੋੜ ਕੇ ਲੈ ਕੇ ਜਾਂਦੇ ਆ, ਪਾਲਕ ਤੋਂ ਗੁੱਛੀ ਫੜ ਲੈਣੇ ਆ ਤੇ ਚੱਲ ਜਾ ਕੇ ਸਾਗ ਬਣਾਉਂਗੀ। ਚੱਲ ਵਾਹਵਾ ਵਿਹਲੀ ਹੋ ਗਈ ਆ। ਅੱਜ ਤੇ ਬੱਚੇ ਵੀ ਨਹੀਂ ਆਏ ਟਿਊਸ਼ਨ ਵਾਲੇ, ਤੇ ਚੱਲ ਘਰੇ ਹੀ ਆ ਨਾ ਤੇ ਸਹੀ ਆ। ਤੇ ਹੁਣ ਮੰਮੀ ਕਿਤੇ ਗਏ ਆ ਕਿਸੇ ਦੇ ਘਰ, ਕਹਿੰਦੇ ਸੀ ਸਗਨ ਦਾ ਪ੍ਰੋਗਰਾਮ ਆ, ਤੇ ਚੱਲ ਮੈਂ ਉੱਥੇ ਹੋ ਆਵਾਂ। ਤੇ ਮੰਮੀ ਵੀ ਚਲੇ ਗਏ, ਮੈਂ ਲਾਨੀ ਜਰਾ ਕੁ ਭਾਬੀ ਨੂੰ ਫੋਨ, ਇਹਦੀ ਜਰਾ ਕੁ ਭੁਗਤ ਮੈਂ ਸਵਾਰਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ। ਮੇਰਾ ਤੇ ਵਧੀਆ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਮੈਂ ਕਿਹਾ ਆਪ ਤੇ ਕਦੀ ਭਾਬੀ ਨੇ ਚੇਤਾ ਕਰਨਾ ਹੀ ਨਹੀਂ ਕਿ ਮੇਰੀ ਵੀ ਕੋਈ ਨਨਾਣ ਹੈ। ਚੱਲ ਮੈਂ ਹੀ ਫੋਨ ਕਰ ਲਾਂ ਭਾਬੀ ਨੂੰ। ਆਹੋ ਜਾ ਭਾਬੀ, ਸੱਚੀ ਨਾ ਹੋ ਬਹੁਤੀ, ਮੈਨੂੰ ਪਤਾ ਤੂੰ ਕਿੰਨਾ ਕੁ ਪੁੱਛਦੀ ਐ। ਉਦਣ ਘਰ ਆਈ ਦੀ ਤੇ ਤੂੰ ਮੇਰੀ ਇੰਨੀ ਬੇਇੱਜ਼ਤੀ ਕੀਤੀ ਸੀ, ਹੁਣ ਤੈਨੂੰ ਕਿਤੋਂ। ਆਹੋ, ਮੈਨੂੰ ਪਤਾ ਹੀ ਹੈ ਸਾਰਾ। ਨਹੀਂ ਨਹੀਂ, ਮੈਂ ਤਾਂ ਪੁੱਛਣਾ ਸੀ ਕਿ ਮੰਮੀ ਪਹੁੰਚ ਗਏ ਆ? ਆਹੋ, ਮੰਮੀ ਦਾ ਫੋਨ ਨਹੀਂ ਲੱਗਣ ਡਿਆ, ਮੈਂ ਕਿਹਾ ਸ਼ਾਇਦ ਨਾ ਬੈਟਰੀ ਲੋ ਹੋਣੀ। ਠੀਕ ਹੈ, ਠੀਕ ਹੈ। ਤੇ ਭਾਬੀ, ਤੂੰ ਕਿਹੜਾ ਕਦੀ ਮੈਨੂੰ ਫੋਨ ਕੀਤਾ? ਤੂੰ ਤੇ ਆਪਣੀਆਂ ਹਵਾਵਾਂ 'ਚ ਹੀ ਰਹਿਨੀ ਹੈ। ਅੱਛਾ, ਹੋਰ ਵੀਰ ਜੀ ਠੀਕ ਨੇ?
ਠੀਕ ਹੈ, ਠੀਕ ਹੈ, ਠੀਕ ਹੈ। ਨਾ, ਮੈਂ ਕੀ ਕਰਨਾ, ਕੁਛ ਵੀ ਨਹੀਂ। ਮੈਂ ਅੱਜ ਸੈਂਟਰ ਬੱਚਿਆਂ ਨੂੰ ਛੁੱਟੀ ਸੀ ਤੇ ਮੈਂ ਵਿਹਲੀ ਆ। ਠੀਕ ਹੈ। ਤੇ ਭਾਬੀ, ਮੈਂ ਤੇਰੇ ਨਾਲ ਇੱਕ ਗੱਲ ਕਰਾਂ, ਜੇ ਤੂੰ ਕਵੇਂ ਤੇ। ਗੱਲ ਦੱਸਾਂ ਫਿਰ ਕੀ ਗੱਲ? ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਘਰੋਂ ਕੀ ਬਣਾ ਕੇ ਪਾਇਆ ਸੀ? ਪਾਇਆ ਤੇ ਆ ਜਾ ਕੇ ਇੱਕ ਚੇਨੀ ਸੀ ਨਾ, ਕਿੰਨੇ ਕੁ ਤੋਲਿਆਂ ਦੀ ਸੀ, ਗ੍ਰਾਮਾਂ ਦੀ ਸੀ ਨਾ। ਤੁਸੀਂ ਮੇਰਾ ਸੋਨੇ ਦਾ ਸੈੱਟ ਲੈ ਕੇ ਕਿੱਦਾਂ ਬੈਠੇ ਹੋ? ਤੁਹਾਨੂੰ ਨਹੀਂ ਪਤਾ ਲੱਗਦਾ ਮੇਰੇ ਸਹੁਰਿਆਂ ਨੇ ਪਾਇਆ? ਉਹ ਤੇ ਨਾ ਉਦਣ ਹਨੇਰਾ ਹੋ ਗਿਆ ਸੀ ਤੇ ਮੰਮੀ ਨੇ ਕਿਤੇ ਮੈਨੂੰ ਕਹਿ ਤਾ ਕਿ ਇਦਾਂ ਕਰੀਂ, ਸੈੱਟ ਮੇਰੇ ਕੋਲ ਛੱਡ ਜਾ ਸੋਨਾ, ਰਾਤ ਨੂੰ ਸੋਨਾ ਲੈ ਕੇ ਜਾਣਾ ਸਹੀ ਨਹੀਂ ਹੁੰਦਾ, ਅੱਜ ਕੱਲ੍ਹ ਲੁਟੇਰੇ ਬੜੇ ਹੁੰਦੇ ਆ। ਆਹੋ, ਤੇ ਮੈਨੂੰ ਮੇਰੀ ਸੁਣੋ ਗੱਲ, ਤੁਹਾਨੂੰ ਕੀ ਲੋੜ ਪਈ ਮੇਰਾ ਸੋਨਾ ਲੈ ਕੇ ਜਾਣ ਦੀ? ਤੁਸੀਂ ਕਾਹਦੇ ਵਾਸਤੇ ਲਿਆ? ਅੱਛਾ, ਬਹੁਤੀ ਨਾ ਸੱਚੀ ਨਾ ਹੋ ਭਾਬੀ, ਮੈਨੂੰ ਸਭ ਦੱਸਤਾ ਮੰਮੀ ਨੇ। ਮੇਰੀ ਮਾਂ ਚੁਗਲੀਆਂ ਨਹੀਂ ਕਰਦੀ, ਚੁਗਲੀਆਂ ਕਰਦੀ ਹੋਣੀ ਤੇਰੀ ਮਾਂ। ਮੇਰੀ ਮਾਂ ਆਈ ਸੀ ਮੇਰੇ ਕੋਲ, ਚੱਲ ਤੁਸੀਂ ਵੜੇ ਕਦੀ? ਤੁਹਾਡੇ ਭਰਾ ਭਾਬੀ ਹੋਣ ਦਾ ਕੀ ਫਾਇਦਾ? ਤੁਸੀਂ ਕਦੀ ਮੇਰੇ ਸਹੁਰਿਆਂ ਤੇ ਆਏ? ਮਾਂ ਮੇਰੀ ਨੇ ਆਣਾ ਨਹੀਂ? ਫਿਰ ਵੀ ਉਹਦੀ ਢਿੱਡੋਂ ਜੰਮੀ ਧੀ ਆ ਮੈਂ। ਤੇ ਭਾਬੀ, ਇੱਕ ਗੱਲ ਸੁਣ ਲਾ, ਸੋਨਾ ਨਾ ਮੇਰਾ ਤੇ ਮੇਰਾ ਹੀ ਰਹਿਣਾ ਏ। ਤੇ ਚੁੱਪ ਕਰਕੇ ਨਾ ਫੜਾ ਦੀਂ ਮੰਮੀ ਨੂੰ। ਆਹੋ, ਮੈਨੂੰ ਪਤਾ, ਆਹ ਗੱਲਾਂ ਤੇ ਨਾ ਸਭ ਤੇਰੀਆਂ ਝੂਠੀਆਂ ਭਾਬੀ। ਤੂੰ ਸੋਨਾ ਮੇਰਾ ਕਿਉਂ ਲਿਆ? ਚੁੱਪ ਕਰਕੇ ਨਾ ਮੰਮੀ ਨੂੰ ਸੋਨਾ ਫੜਾ ਦੇ, ਆਹ ਗੱਲ ਚੰਗੀ ਨਹੀਂ ਓ ਤੇਰੀ। ਤੂੰ ਅੱਗੇ ਵੀ ਮੇਰੇ ਨਾਲ ਬੜਾ ਕੁਛ ਕਰਦੀ ਰਹੀ ਐ ਤੇ ਮੈਂ ਨਾ ਕਦੀ ਗੱਲ ਨਹੀਂ ਓ ਕੀਤੀ। ਮੈਂ ਲਿਹਾਜ਼ ਲੈਣੀ ਸਿਰਫ ਤੂੰ ਵੱਡੀ ਆ ਤਾਂ, ਨਹੀਂ ਤੇ ਮੈਂ ਤੇਰਾ ਲਿਹਾਜ਼ ਨਾ ਲਵਾਂ। ਤੇ ਜੇ ਤੂੰ ਸੋਨਾ ਸਿੱਧੀ ਤਰ੍ਹਾਂ ਨਾ ਦਿੱਤਾ ਨਾ, ਤੇ ਉਂਗਲ ਮੈਨੂੰ ਟੇਢੀ ਵੀ ਕਰਨੀ ਆਂਦੀ ਐ। ਤੇ ਮੇਰਾ ਘਰ ਵਾਲਾ ਤੁਹਾਨੂੰ ਪਤਾ ਨਾ ਹੈ ਤੇ ਐਡਵੋਕੇਟ ਆ, ਤੇ ਮੈਂ ਫਿਰ ਇਹੋ ਜਿਹੇ ਚੱਕਰ 'ਚ ਫਸਾਵਾਂਗੀ ਨਾ, ਤੇ ਚੇਤੇ ਰੱਖੇਂਗੀ, ਤੇ ਨਾਲੇ ਤੇਰੇ ਪੇਕਿਆਂ ਨੂੰ ਵੀ ਫਸਾਵਾਂਗੀ। ਧਮਕੀ ਹੈ ਤੇ ਧਮਕੀ ਸਮਝ ਲਾ। ਮੈਨੂੰ ਕਿੰਨੇ ਦਿਨ ਹੋ ਗਏ, ਮੈਨੂੰ 2-3 ਮਹੀਨੇ ਹੋ ਗਏ ਮੰਮੀ ਨੂੰ ਕਹਿੰਦੇ ਨੂੰ ਕਿ ਮੰਮੀ, ਮੈਨੂੰ ਸੋਨਾ ਦੇ ਕੇ ਜਾਓ, ਸੋਨਾ ਦੇ ਕੇ ਜਾਓ। ਮੰਮੀ ਕਹਿੰਦੇ ਮੇਰੇ ਕੋਲ ਜੀਵਨ ਨੇ ਖੋਹਿਆ। ਤੇ ਤੂੰ ਕਿੱਧਰ ਦੀ ਚੰਗੀ ਆ, ਦੱਸੀਂ ਜਰਾ ਕੁ ਮੈਨੂੰ। ਮੇਰਾ ਸੋਨਾ ਲੈ ਕੇ ਤੇਰਾ ਰੱਜ ਨਹੀਂ ਹੋਣਾ, ਇਹ ਸੋਚ ਲਈਂ। ਧੀਆਂ ਦਾ ਰੱਖਿਆ ਗਹਿਣਾ ਜਿਹੜਾ ਨਾ ਕੰਮ ਨਹੀਂ ਆਉਂਦਾ ਹੁੰਦਾ। ਆ ਜਾ ਕੇ ਨਾ ਕਿਤੇ ਨਾ ਕਦੀ ਪਤਾ ਲੱਗ ਹੀ ਜਾਂਦਾ ਬੰਦੇ ਨੂੰ। ਕੋਈ ਗੱਲ ਨਹੀਂ, ਸੋਨਾ ਕਢਾ ਲੂੰਗੀ ਮੈਂ, ਮੈਨੂੰ ਕਢਾਣੇ ਆਂਦਾ। ਜੇ ਇਹ ਗੱਲ ਹੈ ਨਾ, ਫਿਰ ਇਹੀ ਸਹੀ ਗੱਲ। ਸੋਨਾ ਮੈਂ ਕਢਾ ਲਾਂਗੀ, ਪਰ ਤੂੰ ਆਪਣਾ ਹਿਸਾਬ ਲਾ ਲਈਂ ਹੁਣ। ਮੈਂ ਨਾ ਆਪਣੀ ਸੱਸ ਨੂੰ ਨਹੀਂ ਦੱਸਦੀ ਕਿ ਮੇਰੀ ਭਰਜਾਈ ਕਿਵੇਂ ਦੀ ਹੈ। ਤੂੰ ਤੇ ਸ਼ੁਰੂ ਤੋਂ ਨਹੀਂ ਮੇਰੇ ਨਾਲ ਬਣਾਈ, ਤੂੰ ਤੇ ਸ਼ੁਰੂ ਤੋਂ ਮੇਰੇ ਨਾਲ ਅੱਡ ਫਹਿ ਲੈਂਦੀ ਫਿਰਦੀ ਹੈ।
ਕੋਈ ਨੀ ਭਾਬੀ, ਜੋ ਕਹਿਣਾ ਨਾ ਵੀਰ ਜੀ ਨੂੰ ਕਹਿ ਲਾ। ਆ ਵੀਰ ਜੀ ਨਾਲ ਵੀ ਮੈਂ ਦੇਖ ਲੂੰਗੀ, ਵੀਰ ਜੀ ਵੀ ਕਿਤੇ ਮੇਰਾ ਭਰਾ ਨਹੀਂ ਬਣਿਆ। ਉਹ ਵੀ ਕਿਤੇ ਭਰਾ ਹੁੰਦਾ ਨਾ ਤੇ ਅੱਜ ਤੈਨੂੰ ਮਾਰਦਾ ਦੋ ਚੰਡਾਂ ਤੇ ਲੈ ਕਹਿੰਦਾ ਕਿ ਦੇ ਕੁੜੀ ਦਾ ਸੈੱਟ। ਤੂੰ ਕੌਣ ਹੁੰਦੀ ਰੱਖਣ ਵਾਲੀ? ਸੈੱਟ ਉਹਦੇ ਸਹੁਰਿਆਂ ਨੇ ਪਾਇਆ, ਨਾ ਕਿ ਤੂੰ ਪਾਇਆ ਘਰੋਂ। ਤੁਸੀਂ ਵਿਆਹ ਕਰਤਾ ਨਾ, ਉਹੀ ਚੀਜ਼ ਦਾ ਤੁਸੀਂ ਮੇਰੀ ਮਾਂ ਨੂੰ 100 ਵਾਰ ਸੁਣਾਤਾ ਹੈ, ਅਸੀਂ ਇੰਨਾ ਪੈਸਾ ਲਾਇਆ, ਫਲਾਣਾ ਲਾਇਆ, ਕੀ ਗੱਲ ਲਾਣਾ ਨੀ? ਤੇ ਜੇ ਮੈਂ ਅੱਜ ਆਪਣੀ ਆਈ ਤੇ ਆਵਾਂ ਨਾ, ਤੇ ਮੈਂ ਤੇਰੇ ਕੋਲ ਹਿੱਸਾ ਲੈ ਕੇ ਛੱਡੂੰਗੀ, ਪੈਲੀ ਚੋਂ ਵੀ ਤੇ ਘਰ ਚੋਂ ਵੀ। ਹੁਣ ਤੂੰ ਜੋ ਕਰਨਾ ਨਾ ਕਰ ਲਾ। ਜੇ ਤੂੰ ਸੈੱਟ ਨਾ ਨਾ ਦਿੱਤਾ, ਹਿੱਸਾ ਤੇ ਜਿਹੜਾ ਮੈਂ ਲੈਣਾ ਲੈਣਾ ਨਾ ਸਾਰੇ ਪਾਸਿਓਂ, ਤੇ ਤੈਨੂੰ ਮੈਂ ਕਚਹਿਰੀਆਂ ਦਾ ਰਸਤਾ ਵੀ ਦਿਖਾ ਦੇਣਾ। ਤੂੰ ਵੀ ਕੀ ਚੇਤਾ ਕਰੂੰਗੀ ਕਿ ਮੈਨੂੰ ਫਸਾਇਆ ਕਿੱਦਾਂ। ਚੱਲ ਠੀਕ ਆ, ਜਾ ਕੱਟ ਫੋਨ, ਨਾ ਕਰ ਫੋਨ, ਕਰ ਲੈ ਵੀਰ ਨਾਲ ਗੱਲ, ਸੱਚੀ ਨਾ ਹੋ ਮੇਰੇ ਸਾਹਮਣੇ। ਹਾਂ, ਤੈਨੂੰ ਮੂੰਹ ਲਾਣਾ ਨਾ ਸੌ ਦਾ ਘਾਟਾ। ਵੇਖਾਂ ਕਿੱਦਾਂ ਸੱਚੀ ਹੋਣ ਦੀ ਸੀ, ਮੈਂ ਤੇ ਲਿਆ ਨੀ, ਮੈਂ ਤੇ ਲਿਆ ਨੀ। ਕੋਈ ਗੱਲ ਨੀ, ਤੈਨੂੰ ਵੀ ਮੈਂ ਚੰਗੀ ਠੰਡੀ ਕੀਤਾ ਹੈ। ਮੈਨੂੰ ਲੱਗਦਾ ਮੰਮੀ ਆਏ ਆ, ਆਵਾਜ਼ ਪੈਣ ਦੀ ਥੱਲੇ, ਜਾਵਾਂ ਥੱਲੇ।